ਮੇਰਾ ਨਾਮ ਬਈ ਸਤਨਾਮ ਸਿੰਘ ਆ, ਪਿੰਡ ਮੇਰਾ ਵੈਰੋਕੇ ਆ, ਜ਼ਿਲ੍ਹਾ ਮੇਰਾ ਮੋਗਾ। ਜਿਹੜਾ ਮੇਰਾ ਸਹੁਰਾ ਪਰਿਵਾਰ ਆ, ਮੇਰੀ ਵਾਈਫ ਦਾ ਨਾਮ ਨਵਜੋਤ ਕੌਰ ਆ, ਉਹ ਮੈਂ ਸਾਹਮਣੇ ਸਾਰਿਆਂ ਦੇ ਕਰ ਰਿਹਾ। ਆਹ ਪਰਿਵਾਰ ਆ ਤੇ ਇਹਨਾਂ ਦਾ ਪਿੰਡ ਬਈ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ। ਤੇ ਆਹ ਮੇਰਾ ਸਹੁਰਾ ਜਗਸੀਰ ਸਿੰਘ ਜੀ। ਮੇਰਾ ਵਿਆਹ ਹੋਇਆ ਸੀ ਬਈ 2021 ਨੂੰ, 21 ਮਾਰਚ ਨੂੰ, ਤੇ ਮੇਰੀ ਵਾਈਫ ਗਈ ਆ ਬਾਹਰ, 5 ਅਕਤੂਬਰ ਨੂੰ ਬਾਹਰ ਗਈ ਆ ਜੀ। ਇਸ ਤੋਂ ਬਾਅਦ ਮੇਰੀ ਵਾਈਫ ਨੇ ਮੈਨੂੰ ਬੁਲਾਇਆ 14 ਮਹੀਨੇ ਬਾਅਦ ਮੈਨੂੰ ਕਨੇਡਾ ਬੁਲਾਇਆ, ਮੈਂ ਕਨੇਡਾ ਜਾ ਕੇ ਆਇਆ ਜੀ। ਉਸ ਤੋਂ ਬਾਅਦ ਸਾਡਾ ਰਿਸ਼ਤਾ ਜੀ 2 ਸਾਲ ਵਧੀਆ ਰਿਹਾ, ਸਭ ਕੁਝ ਵਧੀਆ ਚੱਲੀ ਗਿਆ, ਫੀਸਾਂ ਭਰੀਆਂ ਕਮਾ ਕੇ ਸਾਰਾ ਕੁਛ ਵਧੀਆ ਕੀਤਾ, ਵਧੀਆ ਚੱਲਦਾ ਜੀ। ਉਸ ਤੋਂ ਬਾਅਦ ਸਾਡੀ ਪੜ੍ਹਾਈ ਮੁੱਕ ਗਈ, ਮੇਰੀ ਪੜ੍ਹਾਈ। ਉਸ ਤੋਂ ਬਾਅਦ ਹੀ ਮੈਨੀਟੋਬਾ, ਵਿਨੀਪੈਗ, ਥੌਮਸਨ ਸ਼ਹਿਰ ਮੂਵ ਹੋ ਗਏ ਜੀ। ਉੱਥੇ ਜਾ ਕੇ ਮੇਰੀ ਵਾਈਫ ਮੇਰੇ ਤੋਂ 15 ਦਿਨ ਪਹਿਲਾਂ ਮੂਵ ਹੋਈ ਸੀਗੀ ਤੇ ਮੈਂ 15 ਦਿਨ ਬਾਅਦ ਮੂਵ ਹੋਈ। ਮੈਂ ਵਾਈਫ ਦੇ ਕਾਲਜ ਦੇ ਡਾਕੂਮੈਂਟ ਸਾਰੇ ਲੈ ਕੇ ਉੱਥੇ ਗਿਆ ਸੀ। ਉਸ ਤੋਂ ਬਾਅਦ ਹੀ ਵਰਕ ਪਰਮਿਟ ਅਪਲਾਈ ਕੀਤਾ 3 ਸਾਲ ਦਾ। ਉਸ ਤੋਂ ਬਾਅਦ ਜੀ ਮੇਰੀ ਵਾਈਫ ਵਾਲਮਾਰਟ ਜੌਬ ਕਰਦੀ ਸੀ ਥੌਮਸਨ, ਤੇ ਉੱਥੇ ਇੱਕ ਮੁੰਡਾ ਸੀਗਾ ਅਰਸ਼ਪ੍ਰੀਤ ਸਿੰਘ ਨਾਂ ਦਾ, ਆਹ ਮੁੰਡਾ ਜੀ ਉਹਦਾ। ਤੇ ਇਹ ਮੁੰਡੇ ਨੇ ਮੇਰੀ ਵਾਈਫ ਨੂੰ ਝਾਂਸੇ ਲੈ ਕੇ, ਇਹ ਮੁੰਡਾ PR ਆਈ, ਸਾਰੇ ਮੀਡੀਆ ਵੇਖ ਲਓ। ਤੇ ਇਹ ਮੁੰਡਾ ਥੌਮਸਨ ਰਹਿੰਦਾ ਜੀ, ਤੇ ਥੌਮਸਨ ਵਾਲਮਾਰਟ 'ਚ ਮੈਨੇਜਰ ਆ ਮੁੰਡਾ ਜੀ। ਤੇ ਇਹ ਮੁੰਡੇ ਨੇ ਮੇਰੀ ਵਾਈਫ ਨੂੰ ਝਾਂਸੇ ਲੈ ਕੇ ਹਨਾ, ਇਹ ਮੁੰਡੇ ਮੇਰੇ ਨਾਲ ਇੱਕ ਟਾਈਮ 3 ਫਰਾਡ ਹੋਏ ਆ। ਇਹ ਮੁੰਡੇ ਨੂੰ ਵੀ ਦੋਸ਼ੀ ਆ ਜੀ। ਇਹ ਮੁੰਡੇ ਨੇ ਮੇਰਾ ਵਰਕ ਪਰਮਿਟ ਕੁੜੀ ਨੂੰ ਕਹਿ ਕੇ ਕੈਂਸਲ ਕਰਾਇਆ। ਕਹਿੰਦਾ ਜੀ, ਕੁੜੀ ਕਹਿੰਦੀ ਮੈਂ ਮੁੰਡੇ ਦਾ ਡਿਵੋਰਸ ਲੈਣਾ ਚਾਹੁੰਦੀ ਆ, ਵੀ ਮੇਨ ਐਪਲੀਕੈਂਟ ਮੈਂ ਆ ਤੇ ਮੁੰਡੇ ਦਾ ਵਰਕ ਪਰਮਿਟ ਨਾ ਦਿੱਤਾ ਜਾਵੇ। ਮੇਰੇ ਕੋਲੇ ਮੈਸੇਜ ਦੇ ਸਬੂਤ ਵੀ ਆ ਸਾਰੇ, ਤੇ ਉਹ ਸਬੂਤ ਆਧਾਰ ਤੇ ਮੇਰਾ ਕੇਸ ਵੀ ਲੱਗਾ ਹੋਇਆ ਤੇ ਮੈਂ ਸਬੂਤ ਪੇਸ਼ ਵੀ ਕਰੂੰਗਾ। ਤੇ ਆਹ ਮੁੰਡਾ ਜੀ ਅਰਸ਼ਪ੍ਰੀਤ ਸਿੰਘ, ਇਹ ਇੰਡੀਆ ਤੋਂ ਪਟਿਆਲੇ ਜ਼ਿਲ੍ਹੇ ਤੋਂ ਆ ਇਹ ਮੁੰਡਾ। ਤੇ ਇਹ ਮੁੰਡੇ ਨੇ, ਮੈਂ ਸਾਰੇ ਮੀਡੀਆ ਚਾਹੁੰਦਾ ਇਹ ਮੁੰਡੇ ਦੀਆਂ ਰੀਲਾਂ ਵੀ ਕੱਟ ਕੇ ਜ਼ਰੂਰ ਪਾਈਆਂ ਜਾਣ। ਹੁਣ ਇਹ ਥੌਮਸਨ ਤੋਂ ਮੂਵ ਹੋ ਗਿਆ ਬਾਈ, ਮੇਰੀ ਵਾਈਫ ਨੂੰ ਵੀ ਧੋਖਾ ਦੇ ਗਿਆ, ਉੱਥੋਂ ਮੂਵ ਹੋ ਗਿਆ। ਇਹ ਨਿਊ ਬਰਾਸਲਿੰਗ ਝਾੜਾ ਦੀ ਭੈਣ ਕੋਲੇ ਇਹ ਮੁੰਡਾ। ਮੈਂ ਵੱਧ ਤੋਂ ਵੱਧ ਮੀਡੀਆ ਨੂੰ ਇਹ ਚੀਜ਼ ਕਹਿਣਾ, ਇਹ ਮੁੰਡੇ ਦੀ ਵੀਡੀਓ ਵਾਇਰਲ ਕੀਤੀ ਜਾਵੇ, ਜਿਹੜੇ ਮੁੰਡੇ ਨੇ ਸਾਡਾ ਮੇਰਾ ਘਰ ਬਰਬਾਦ ਕੀਤਾ ਜੀ। ਤੇ ਇਸ ਤੋਂ ਬਾਅਦ ਜੀ ਜਦੋਂ ਵਰਕ ਪਰਮਿਟ ਮੇਰਾ ਕੈਂਸਲ ਹੋ ਗਿਆ, ਮੈਨੂੰ 90 ਦਿਨ ਮਿਲੇ ਸੀਗੇ ਉੱਥੇ ਰਹਿਣ ਨੂੰ ਕਨੇਡਾ 'ਚ। ਮੈਂ LMI ਲਈ ਸੀਗੀ ਜੀ। LMI ਮੈਂ ਆਹ ਬੰਦਿਆਂ ਤੋਂ ਲਈ ਸੀਗੀ, ਸਹਿਜ ਫਰੇਮਰ ਤੋਂ। ਮੈਂ ਇਹਨਾਂ ਦਾ ਵੀ ਜ਼ਿਕਰ ਕਰਨਾ ਚਾਹੂੰਗਾ। ਇਹ ਬੰਦੇ ਨੂੰ ਅੱਜ ਸਾਰੀ ਕਹਾਣੀ ਦੱਸੀ ਸੀ ਮੇਰੇ ਨਾਲ ਯਾਰ ਕਿ ਆਹ ਫਰਾਡ ਹੋਇਆ, ਮੇਰੀ ਮਜਬੂਰੀ ਆ। ਇਹ ਬੰਦੇ ਨੇ ਮੇਰੇ ਤੋਂ 15 ਡਾਲਰ 'ਚ LMI ਦੀ ਗੱਲ ਕੀਤੀ ਸੀ ਇਹ ਬੰਦੇ ਨੇ ਮੇਰੇ ਨਾਲ। ਇਹ ਬੰਦੇ ਨੂੰ $5000 ਪਹਿਲਾਂ ਦਿੱਤਾ ਸੀਗਾ ਜੀ। ਉਸ ਤੋਂ ਬਾਅਦ ਇਹ ਬੰਦੇ ਮੈਨੂੰ ਕਹਿੰਦੇ, ਇਹ ਬੰਦੇ ਨੇ ਅਪਲਾਈ ਕਰਤੀ LMI ਮੇਰੀ, ਤੇ ਬਾਅਦ 'ਚ ਜਦੋਂ ਮੇਰਾ ਰਿਜ਼ਲਟ ਆਇਆ, 90 ਦਿਨਾਂ ਤੋਂ ਬਾਅਦ ਆਇਆ, ਉਦੋਂ ਇਹ ਬੰਦੇ ਦੀ LMI ਦਿੱਤੀ ਸੀ ਉਹ ਐਕਸਪਾਇਰ ਸੀਗੀ। ਪਹਿਲਾਂ ਇਹ ਨਹੀਂ ਐਕਸਪਾਇਰ ਆ, ਇਹਨਾਂ ਨੇ ਮੈਨੂੰ ਐਕਸਪਾਇਰ LMI ਵੇਚੀ ਜੀ $15 'ਚ। ਤੇ ਮੈਂ ਇਹਨਾਂ ਨੂੰ ਗੱਲ ਦੱਸੀ, ਮੈਂ ਕਿਹਾ ਮੇਰੀ ਆਲਰੇਡੀ LMI expire ਸੀ, ਇਹ ਬੰਦੇ ਮੁੱਕਰ ਗਏ ਕਿ ਤੇਰੀ ਵਾਈਫ ਨੇ ਤੇਰੇ ਤੇ ਪਰਚਾ ਕਰਾਇਆ ਸੀਗਾ, ਉੱਥੇ ਰਿਟ ਪਾਈ ਸੀ, ਤਾਂ ਕਿ ਤੇਰਾ ਕੈਂਸਲ ਹੋ ਗਿਆ। ਉਹ ਬਈ LMI expire ਸੀ। ਇਹ ਬੰਦੇ ਨੂੰ ਬਾਹਰ ਗਏ ਨੂੰ ਬਈ 25 ਸਾਲ ਹੋ ਗਏ ਆ। ਇਹ ਸਹਿਜ ਫਰੇਮਰ ਕੰਪਨੀ ਆ, ਐਬਸਫੋਰਡ 'ਚ ਰਹਿੰਦੇ ਆ। ਤੇ ਇਹ ਬੰਦੇ 25 ਸਾਲ ਦੇ ਪੁਰਾਣੇ ਗਏ ਆ ਬਾਹਰ ਬਈ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਮੇਰੇ 5000 ਖਾਤਰ ਇਹਨਾਂ ਦੇ ਇੱਕ ਜਾਂ ਦੋ ਘਰ ਬਣ ਜਾਣਗੇ ਕਨੇਡਾ 'ਚ, ਉਹ ਆਵਦੇ ਬਣਾ ਲੈਣਾ। ਜਿੰਨੇ ਬੰਦੇ ਆਪਣੇ ਐਬਸਫੋਰਡ ਰਹਿੰਦੇ ਆ ਬਾਈ, ਆਪਣੇ ਪੰਜਾਬੀ ਭਰਾ, ਸਾਰੇ ਬੰਦੇ ਆਹ ਸਹਿਜ ਫਰੇਮਰ ਵਾਲੇ ਬੰਦਿਆਂ ਦੀ ਵੀਡੀਓ ਵਾਇਰਲ ਕਰੋ। ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਹ ਬੰਦੇ ਨੇ ਮੇਰਾ ਫਰਾਡ ਕੀਤਾ ਜੀ।
ਤੇ ਇਸ ਤੋਂ ਬਾਅਦ ਹੀ ਮੈਂ ਉੱਥੇ ਵਕੀਲਾਂ ਨੂੰ ਮਿਲਿਆ, ਮੈਂ ਆਊਟ ਆਫ ਸਟੇਟਸ ਹੋ ਗਿਆ ਸੀਗਾ, ਵਕੀਲਾਂ ਨੂੰ ਮਿਲਿਆ। ਵਕੀਲ ਕਹਿੰਦੇ ਵੀ ਜਾਂ ਤਾਂ ਤੂੰ ਇੱਥੇ ਰਿਫਿਊਜੀ ਅਪਲਾਈ ਕਰਦੇ। ਮੇਰੀ ਵਾਈਫ ਨੇ ਮੈਨੂੰ ਕਿਹਾ ਤੁਸੀਂ ਰਿਫਿਊਜੀ ਅਪਲਾਈ ਕਰਦੇ। ਮੈਂ ਕਿਹਾ ਮੈਂ 40 ਲੱਖ ਰੁਪਈਆ ਰਿਫਿਊਜੀ ਅਪਲਾਈ ਕਰਨ ਨੂੰ ਨਹੀਂ ਲਾਇਆ, ਮੈਂ ਵਾਪਸ ਜਾਊਂਗਾ, ਉੱਥੇ ਕੇਸ ਲੜੂੰਗਾ ਆਪਦਾ। ਮੈਂ ਹੁਣ ਵੀ ਲੀਗਲੀ ਤਰੀਕੇ ਨਾਲ ਕੈਨੇਡਾ 'ਚੋਂ ਵਾਪਸ ਆਇਆ, ਮੈਂ ਕੋਈ ਡਿਪੋਰਟ ਨਹੀਂ ਹੋਇਆ ਤੇ ਮੈਂ ਵਾਪਸ ਆਪਦੀ ਮਰਜ਼ੀ ਨਾਲ ਆਇਆ। ਤੇ ਮੇਰੀ ਵਾਈਫ ਨੇ ਉਸ ਤੋਂ ਪਹਿਲਾਂ, ਸੌਰੀ ਮੈਂ ਗੱਲ ਭੁੱਲ ਗਿਆ, ਜਦੋਂ ਮੇਰੀ ਐਲਐਮਆਈ ਰਿਜੈਕਟ ਹੋ ਕੇ ਆਈ ਆ ਤੇ ਮੈਂ ਆਊਟ ਆਫ ਸਟੇਟ ਤੇ ਕੰਮ ਕਰਦਾ ਸੀ ਕੈਨੇਡਾ 'ਚ ਜੀ। ਉਸ ਤੋਂ ਬਾਅਦ ਮੇਰੀ ਵਾਈਫ ਨੇ ਐਮਬੈਸੀ ਨੂੰ ਮੇਲ ਪਾਈ ਵੀ ਮੇਰਾ ਹਸਬੈਂਡ ਆਊਟ ਆਫ ਸਟੇਟ ਤੇ ਕੈਨੇਡਾ 'ਚ ਰਹਿ ਰਿਹਾ, ਤੇ ਐਮਬੈਸੀ ਕੋਲੇ ਮੇਰੀ ਮੇਲ ਹੈ ਨਹੀਂ ਸੀ ਬਾਈ, ਵਾਈਫ ਮੇਰੀ ਮੇਨ ਐਪਲੀਕੈਂਟ ਆ ਤੇ ਐਮਬੈਸੀ ਕੋਲੇ ਮੇਰੀ ਵਾਈਫ ਦੀ ਮੇਲ ਹੀ ਚੱਲਦੀ ਸੀਗੀ। ਜਦੋਂ ਵਾਈਫ ਨੇ ਮੇਲ ਉਹਨਾਂ ਨੂੰ ਐਮਬੈਸੀ ਨੂੰ ਪਾਈ ਤੇ ਬਾਈ ਐਮਬੈਸੀ ਨੇ ਮੈਨੂੰ ਮੇਲ ਪਾਈ ਵੀ ਤੁਸੀਂ ਸਤਨਾਮ ਸਿੰਘ ਵੀ ਤੁਸੀਂ ਕੈਨੇਡਾ 'ਚ ਆਊਟ ਆਫ ਸਟੇਟਸ ਰਹਿ ਰਹੇ ਆ, ਤੁਹਾਡੀ ਵਾਈਫ ਨੇ ਮੇਲ ਪਾਈ ਆ। ਤੇ ਉਹ ਕਹਿੰਦੇ ਸੀ ਬਈ ਤੁਸੀਂ ਆਊਟ ਆਫ ਸਟੇਟ ਨਾਲ ਤੁਸੀਂ ਸਾਨੂੰ ਵਿਨੀਪੈਗ ਐਡਰੈਸ ਤੇ ਮੈਨੂੰ ਉਹਨਾਂ ਨੇ ਵੀ ਉੱਥੇ ਆ ਕੇ ਸਾਡੇ ਨਾਲ ਗੱਲ ਕਰੋ ਆ ਕੇ। ਮੈਂ ਉਹਨਾਂ ਕੋਲੇ ਗਿਆ, ਉਹ ਜਾਂ ਤੁਸੀਂ ਕੰਟਰੀ ਛੱਡ ਦਿਓ ਆਪਦੀ ਮਰਜ਼ੀ ਨਾਲ 17 ਜੁਲਾਈ ਤੋਂ ਪਹਿਲਾਂ, ਜੇ ਕੰਟਰੀ ਨਹੀਂ ਛੱਡਦੇ ਤੁਹਾਨੂੰ ਡਿਪੋਰਟ ਕਰਕੇ ਭੇਜਾਂਗੇ ਜਾਂ ਤੁਹਾਡਾ ਕੇਸ ਪੁਲਿਸ ਨੂੰ ਦੇਵਾਂਗੇ, ਤੁਸੀਂ ਆਊਟ ਆਫ ਸਟੇਟ ਕੈਨੇਡਾ ਰਹਿ ਰਹੇ ਆ। ਮੈਂ ਬਈ 14 ਜੁਲਾਈ ਨੂੰ ਟਿਕਟ ਲੈ ਕੇ ਕੰਟਰੀ ਛੱਡ ਕੇ ਮੈਂ ਵਾਪਸ ਇੰਡੀਆ ਆ ਗਿਆ ਸੀਗਾ। ਤੇ ਬਈ ਮੇਰਾ ਉਹ ਇਸ ਕੇਸ ਕਰਕੇ ਮੇਰਾ ਬਈ ਡੈਡੀ ਡਿਪਰੈਸ਼ਨ 'ਚ ਆ, ਉਹ ਮਗਰ ਖੜੇ ਵੀ ਆ, ਖੜੇ ਆ। ਮੀਡੀਆ ਨੂੰ ਮੈਂ ਦਿਖਾਉਣਾ ਚਾਹੁੰਦਾ ਵੀ ਉਹ ਪਹਿਲਾਂ ਵਧੀਆ ਕੰਮ ਜਿਹੜਾ ਸਾਰਾ ਪਿੰਡ ਗਵਾਹ ਮੇਰੇ ਨਾਲ ਆਇਆ, ਸਾਡਾ ਏਰੀਆ, ਮੇਰਾ ਪਿੰਡ ਦੇ ਸਾਰੇ ਬੰਦੇ, ਸਰਪੰਚ ਵੀ ਨਾਲ ਆਇਆ, ਸਾਰੀ ਪੰਚਾਇਤ ਨਾਲ ਆਈ ਆ, ਸਾਰਾ ਪਿੰਡ ਗਵਾਹ ਮੇਰਾ ਜੀ। ਉਸ ਤੋਂ ਬਾਅਦ ਇੱਥੇ ਆ ਕੇ ਮੈਂ ਜੀ ਦਰਖਾਸਤ ਦਿੱਤੀ NRI 'ਚ, ਮੈਂ ਵਕੀਲ ਕਰਕੇ NRI Chandigarh ਦਰਖਾਸਤ ਭੇਜੀ ਆ ਉਹਦੀ। 15 ਦਿਨਾਂ ਬਾਅਦ ਫਾਈਲ ਨੰਬਰ ਲਾ ਕੇ ਮੇਰੀ ਕਾਰਵਾਈ ਵੀ ਸਟਾਰਟ ਹੋ ਚੁੱਕੀ ਆ। ਤੇ ਮੈਨੂੰ 8 ਤੋਂ 10 ਵਾਰੀ NRI ਥਾਣੇ ਮੈਂ ਗਿਆ, ਕੁੜੀ ਵਾਲੇ ਸਿਫਾਰਸ਼ਾਂ ਲਾ ਰਹੇ ਸੀਗੇ, ਔਰਤ ਜਿਹੜੀ ਸਰਕਾਰ ਤੱਕ ਸਿਫਾਰਸ਼ ਲਾ ਰਹੀ, ਡਿਪਟੀ ਦਾ ਸਿਫਾਰਸ਼ਾਂ ਲਾ ਰਹੇ ਸੀਗੇ ਵੀ ਇਹਨਾਂ ਦੀ ਕਾਰਵਾਈ ਨਾ ਕੀਤੀ ਜਾਵੇ। ਪਹਿਲਾਂ ਸਾਡੀ ਕਾਰਵਾਈ ਰੁਕ ਰਹੀ ਸੀਗੀ, ਕੋਈ ਮੇਰੇ ਪਿੰਡ ਦੇ ਸਾਰੇ ਨੌਜਵਾਨਾਂ ਨੇ, ਪੰਚਾਇਤ ਨੇ, ਸਰਪੰਚ ਨੇ, NRI ਨੇ ਮੇਰੇ ਨਾਲ ਬਹੁਤ ਬਈ ਸਾਥ ਦਿੱਤਾ। ਉਹਦੇ ਧੱਕੇ ਨਾਲ ਜਾ ਕੇ ਬਈ ਅਸੀਂ ਆਪਦੀ ਇਨਸਾਫ ਦੀ ਲੜਾਈ ਉੱਥੇ ਅਸੀਂ ਚੰਡੀਗੜ੍ਹ ਦੁਬਾਰਾ ਫਾਈਲ ਭੇਜਤੀ ਆ। ਹੁਣ ਮੇਰਾ ਪਰਚਾ ਥੋੜ੍ਹੇ ਦਿਨਾਂ 'ਚ ਕੱਟਿਆ ਜਾਣਾ। ਮੈਂ ਸਾਰੇ ਮੀਡੀਆ ਨੂੰ ਇਹੀ ਕਹਿਣਾ ਵਾ, ਮੇਰੇ ਸਹੁਰੇ ਪਰਿਵਾਰ ਨੂੰ ਬਈ ਬਣਦੀ ਸਜ਼ਾ ਮਿਲਣੀ ਚਾਹੀਦੀ ਆ। ਉਹਨੇ ਮੈਨੂੰ ਕੈਨੇਡਾ 'ਚ, ਹਰੇਕ ਬੰਦਾ ਚੰਗੇ ਭਵਿੱਖ ਲਈ ਜਾਂਦਾ ਕੈਨੇਡਾ 'ਚ, ਇੰਨੇ ਪੈਸੇ ਲਾਉਂਦਾ, ਮੈਂ ਵੀ 1.5 ਲੱਖ ਜ਼ਮੀਨ ਹੀ ਵੇਚੀ ਆ। ਤੇ ਮੈਂ ਇਹ ਸਾਰੇ ਜਿੰਨੇ ਇੱਥੇ ਆਏ ਆ ਚੈਨਲ, ਸਾਰਿਆਂ ਨੂੰ ਕਹਿਣਾ ਮੇਰੇ ਇਹ ਪੋਸਟਰ ਆ, ਮੇਰੀ ਆਵਾਜ਼ ਸਾਰੇ ਆਲ ਇੰਡੀਆ 'ਚ ਪਹੁੰਚਾਈ ਜਾਵੇ ਤੇ ਗਾਂਹ ਤੋਂ ਕੁੜੀਆਂ ਵੀ ਫਰਾਡ ਨਾ ਕਰਨ। ਇੱਕ ਵੀ ਸਭ ਤੋਂ ਵੱਡੀ ਤਰਾਸ ਦੀ ਗੱਲ ਇਹ ਆ, ਆਪਣੇ ਜਿਹੜੇ ਪੰਜਾਬੀ ਭਰਾ ਉੱਥੇ ਕੈਨੇਡਾ ਜਾਂਦੇ ਆ, ਉਹੀ ਆਪਣੇ ਨਾਲ ਸਭ ਤੋਂ ਵੱਧ ਫਰਾਡ ਕਰਦੇ ਆ। ਬਾਈ ਇਹ ਕੰਮ ਨਾ ਕਰੋ। ਜਿਵੇਂ ਮੇਰੀ ਵਾਈਫ ਦਾ ਬੁਆਏਫਰੈਂਡ ਆ, ਇਹਨੂੰ ਪਤਾ ਸੀਗਾ ਵੀ ਇਹ ਮੁੰਡਾ ਵਿਆਹਿਆ ਵਿਆ, ਨਿੱਕਾ ਸ਼ਹਿਰ ਆ, ਸਾਰਿਆਂ ਨੂੰ ਪਤਾ ਸੀਗਾ। ਇਹ ਬੰਦੇ ਨੇ ਤਾਂ ਵੀ ਉਹਨੂੰ ਝਾਂਸੇ ਲੈ ਕੇ ਉਹਦੇ ਮੇਰੇ ਨਾਲ ਫਰਾਡ ਕੀਤਾ, ਮੇਰੀ ਜ਼ਿੰਦਗੀ ਬਰਬਾਦ ਕੀਤੀ ਆ। ਮੈਂ ਸਾਰਿਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਇਹ ਮੁੰਡਾ ਹੁਣ ਮੇਰੇ ਤੱਕ ਅਪਰੋਚ ਵੀ ਕਰੂਗਾ, ਇਹ ਮੈਨੂੰ ਗੱਲ ਦਾ ਪਤਾ ਵਾ, ਕਿਉਂਕਿ ਹੁਣ ਮੀਡੀਆ ਜਾ ਵੜਿਆ। ਇਹ ਮੈਨੂੰ ਕਹਿੰਦੇ ਤੁਸੀਂ ਕੋਈ ਮਰਜ਼ੀ ਕਰ ਲਓ, ਜਿੱਥੇ ਮਰਜ਼ੀ ਜਾ ਵੜੋ, ਕੋਈ ਸੁਣਵਾਈ ਨਹੀਂ ਹੋਣੀ, ਕਿਉਂਕਿ ਇੰਡੀਆ ਵੀ ਸੁਣਵਾਈ ਕਹਿੰਦੇ ਕੁੜੀ ਦੀ ਹੁੰਦੀ ਆ ਤੇ ਬਾਹਰ ਵੀ ਸੁਣਵਾਈ ਕੁੜੀ ਦੀ ਹੁੰਦੀ ਆ। ਪਰ ਮੈਂ ਇਹ ਚੀਜ਼ ਸਾਬਤ ਕਰਤੀ ਆ ਵੀ ਬਾਹਰ ਆਪਣਾ ਸੁਣਵਾਈ ਕੁੜੀ ਦੀ ਹੁੰਦੀ ਹੋਵੇ, ਇੰਡੀਆ ਨਹੀਂ ਇਹ ਚੀਜ਼ ਸੁਣਵਾਈ ਹੁੰਦੀ। ਮੈਂ ਉਹਦੀ ਫਾਈਲ ਚੰਡੀਗੜ੍ਹ ਵੀ ਭੇਜਤੀ ਆ। ਇਸ ਕਰਕੇ ਮੈਂ ਸਾਰੇ ਮੀਡੀਆ ਨੂੰ ਇਹ ਚੀਜ਼ ਚਾਹੁੰਦਾ ਵੀ ਮੇਰੀ ਜਿਹੜੀ ਇਨਸਾਫ ਦੀ ਆਵਾਜ਼ ਆ ਉਹ ਬੁਲੰਦ ਕੀਤੀ ਜਾਵੇ। ਤੇ ਸਾਰੇ ਮੈਂ ਜਿੰਨੇ ਵੀ ਇੱਥੇ ਇਕੱਠ ਆ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਜਿਹੜਾ ਬਈ ਪੈਲਸ ਦਾ ਅਰੇਂਜਮੈਂਟ ਕੀਤਾ ਉਹ ਅਸੀਂ ਆਹ ਸਾਰੇ ਬੰਦਿਆਂ ਨੇ ਕੀਤਾ, ਕਿਉਂਕਿ ਮੂਹਰੇ ਲੱਗਿਆ ਆਪਣੇ ਹਲਕੇ ਬਾਘੇ ਪੁਰਾਣੇ ਦੇ ਬੰਦੇ। ਤੇ ਜਿਹੜਾ ਪੈਲਸ ਆ ਵੀ ਰਾਜਾ ਸਿੰਘ ਮੱਲਕੇ ਦਾ, ਮੈਂ ਇਹਨਾਂ ਤੱਕ ਅਪਰੋਚ ਕੀਤੀ ਵੀ ਸਾਡਾ ਇਕੱਠ ਆ ਰਿਹਾ, ਸਾਡੇ ਕੋਲ ਬਜਟ ਦੀ ਪ੍ਰੋਬਲਮ ਸੀਗੀ, ਤੇ ਇਹਨਾਂ ਨੇ ਸਾਨੂੰ ਵੀ ਫ੍ਰੀ ਚ ਆਹ ਬਹੁਤ ਘੱਟ ਪੈਸਿਆਂ 'ਚ ਸਾਨੂੰ ਇੱਥੇ ਇਕੱਠ ਰੱਖਣ ਨੂੰ ਦਿੱਤਾ ਪੈਲਸ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸਤਿ ਸ਼੍ਰੀ ਅਕਾਲ ਜੀ।
ਇਹ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ, ਮੇਰਾ ਕੇਸ ਤਾਂ ਸਾਰਿਆਂ ਨੇ ਤੁਸੀਂ ਦੇਖਿਆ ਹੀ ਹੋਊਗਾ, ਬਹੁਤ ਜ਼ਿਆਦਾ ਵਾਇਰਲ ਆ। ਆਹ ਪਰਿਵਾਰ ਆ ਜੋ ਕੁੜੀ ਵਾਲਾ ਪਰਿਵਾਰ ਆ, ਪਿੰਡ ਖੋਖਰ, ਜ਼ਿਲ੍ਹਾ ਮੁਕਤਸਰ। ਇਹ ਪਰਿਵਾਰ ਨੇ ਮੇਰੇ ਨਾਲ 45 ਲੱਖ ਦੀ ਠੱਗੀ ਮਾਰੀ ਆ। ਆਹ ਪਰਿਵਾਰ ਤੁਸੀਂ ਦੇਖ ਸਕਦੇ ਹੋ। ਇਹਦੀ
ਬਾਈ ਆਹ ਮਾਈਕ ਸਾਰੇ ਉਧਰ ਲਾ ਦਿਓ ਨਾ ਬਾਈ। ਮਾਈਕ ਸਾਰੇ ਉਧਰ ਲਾ ਦਿਓ। ਸਾਰਿਆਂ ਦੇ 10 ਮਿੰਟ ਦੇ ਦਿੰਦੇ।
ਇੱਧਰ ਵੀ ਕਹਿੰਦੇ ਡੋਗਰ ਸਰਪੰਚ ਸਾਹਿਬ, ਇਹਨਾਂ ਨੇ ਵੀ ਕਰਨੀ ਆ। ਉਧਰ ਬਾਈ ਰਜਿੰਦਰ ਆ, ਮੋਟੀ ਮੋਟੀ ਦੱਸ ਦਿਓ।
ਆ ਜੂਗੀ, ਨਾਲ ਨਾਲ ਤਾਂ ਬੈਠੇ, ਆਵਾਜ਼ ਆ ਜੂਗੀ, ਬੈਠ ਜਾਓ।
ਆ ਜਾਣੀ ਹੈ ਜੀ।
ਹਾਂਜੀ ਵੀਰੇ, ਸਟਾਰਟ।
ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਕੇਸ ਤੁਸੀਂ ਦੇਖਿਆ ਹੀ ਹੋਣਾ। ਆਹ ਕੁੜੀ ਦਾ ਪਰਿਵਾਰ ਆ, ਮਾਂ ਪਿਓ, ਜ਼ਿਲ੍ਹਾ ਮੁਕਤਸਰ, ਪਿੰਡ ਖੋਖਰ, ਜਿਨ੍ਹਾਂ ਨੇ ਮੇਰੇ ਨਾਲ 45 ਲੱਖ ਦੀ ਠੱਗੀ ਮਾਰੀ ਆ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਹੋਣਾ, ਕੁੜੀ ਦੀਆਂ ਰਿਕਾਰਡਿੰਗਾਂ ਵੀ ਸੁਣੀਆਂ ਹੋਣੀਆਂ। ਮੈਂ ਦੋ ਕਾਲਜਾਂ ਦੀਆਂ ਫੀਸਾਂ ਭਰੀਆਂ। ਫੀਸਾਂ ਭਰਨ ਤੋਂ ਬਾਅਦ ਮੈਂ ਬਾਹਰ ਜਦੋਂ ਭੇਜੀ, ਉੱਥੇ ਜਾ ਕੇ ਜਦੋਂ ਮੈਂ ਉਹਨੂੰ ਫਾਈਲ ਲਾਉਣ ਨੂੰ ਕਿਹਾ, ਉੱਥੇ ਜਾ ਕੇ ਉਹਦਾ ਇਹ ਕਹਿਣਾ ਸੀ ਰਿਕਾਰਡਿੰਗਾਂ ਤੁਸੀਂ ਮੈਂ ਹੁਣ ਵੀ ਦਊਂਗਾ। ਕੁੜੀ ਕਹਿੰਦੀ ਮੈਨੂੰ ਮੁੰਡਾ ਹੀ ਨਹੀਂ ਪਸੰਦ ਪਹਿਲੇ ਦਿਨੋਂ। ਬਾਅਦ ਦੇ ਵਿੱਚ ਇਹ ਕਹਿੰਦੀਆਂ ਉੱਥੇ ਜਾ ਕੇ ਹੋਰ ਲੱਭ ਲੈਂਦੀਆਂ ਉੱਥੇ ਹੋਰ। ਹੁਣ ਵੀ ਮੈਨੂੰ ਪਤਾ ਲੱਗਿਆ ਇਹ ਮੁੰਡਿਆਂ ਦੇ ਨਾਲ ਗੱਡੀਆਂ ਤੇ ਹੋਰ ਕਿਤੇ ਕਿਹਦੇ ਨਾਲ, ਕਿਤੇ ਕਿਹਦੇ ਨਾਲ, ਕਿਉਂਕਿ ਇਹਦੇ ਕੋਲੇ ਹੁਣ ਨਾ ਤਾਂ ਰਹਿਣ ਨੂੰ ਕੋਈ ਘਰ ਦਿੰਦਾ ਇਹਨੂੰ, ਨਾ ਕੋਈ ਇਹਨੂੰ ਕੋਈ ਕੰਮ ਦਿੰਦਾ ਹੁਣ, ਕਿਉਂਕਿ ਇਹਦੀ ਵੀਡੀਓ ਬਹੁਤ ਵਾਇਰਲ ਹੋ ਚੁੱਕੀ ਆ। ਜਿਸ ਦੇ ਕਾਰਨ ਇਹ ਕਿਸੇ ਤੋਂ ਕਿਤੇ ਕਿਹ ਤੋਂ 100 ਰੁਪਈਆ ਮੰਗਦੀ ਹੈ, ਕਿਤੇ ਕਿਹ ਤੋਂ ਮੰਗਦੀ ਆ। ਤੇ ਉੱਥੇ ਮੁੰਡਿਆਂ ਨਾਲ ਹੁਣ ਮੈਨੂੰ ਮੁੰਡਿਆਂ ਨੇ ਕੁੜੀਆਂ ਵੀ ਦੱਸੀ ਜਾਂਦੀਆਂ, ਕਾਲਜ ਤੋਂ ਦੱਸਦੀਆਂ ਇਹ ਮੁੰਡਿਆਂ ਨਾਲ ਕਿਤੇ ਕਿਹਦੇ ਮੁੰਡੇ ਨਾਲ ਗੱਡੀ 'ਚ ਬਹਿ ਕੇ ਜਾਂਦੀ ਹੈ, ਕਿਤੇ ਕਿਹਦੇ ਨਾਲ ਬਹਿ ਕੇ ਜਾਂਦੀ ਆ। ਮੈਂ ਇਹੀ ਚੀਜ਼ ਕਹਿਣਾ ਚਾਹੁੰਦਾ, ਇਹ ਤੋਂ ਬਾਅਦ ਮੈਂ ਪਰਚਾ ਕਰਾਇਆ ਇਹਨਾਂ ਤੇ 420 ਦਾ ਪਰਚਾ ਜਿਹੜਾ ਹੋਇਆ, ਉਹ ਐ ਨਹੀਂ ਮੈਂ ਜਾ ਕੇ ਦਰਖਾਸਤ ਦੇਤੀ ਤੇ ਹੋ ਗਿਆ। 2-2.5 ਮਹੀਨੇ ਮੈਂ ਧੱਕੇ ਖਾਧੇ, ਇਹਨਾਂ ਨੇ ਬਹੁਤ ਸਿਫਾਰਸ਼ਾਂ ਲਾਈਆਂ, ਪੁਲਿਸ ਨੂੰ ਪੈਸੇ ਦੇਣ ਦੀ ਵੀ ਕੋਸ਼ਿਸ਼ ਕੀਤੀ, ਪਰ ਮੈਂ ਬਹੁਤ ਜ਼ੋਰ ਲਾ ਕੇ ਮੈਂ ਇਹਨਾਂ ਦੇ ਪਰਚਾ ਕਰਾਇਆ ਗਾ। ਤਾਂ ਕਰਕੇ ਇਸੇ ਕਾਰਨਾਂ ਕਰਕੇ ਜਿਹੜੇ ਇੱਥੋਂ ਦੇ ਲੋਕ ਆ ਪੰਜਾਬ ਦੇ, ਕੋਈ ਕਿਸੇ ਦੇ ਘਰੇ ਬੰਦਾ ਨਹੀਂ ਹੁੰਦਾ, ਬੁੜੀਆਂ ਉਹ ਥਾਣੇ ਜਾਣ ਤੋਂ ਡਰਦੇ ਆ। ਜਿਹੜਾ ਪਹਿਲੀ ਵਾਰੀ ਥਾਣੇ ਨਹੀਂ ਗਿਆ ਉਹਦਾ ਥਾਣੇ ਤੋਂ ਵੈਸੇ ਹੀ ਡਰਦਾ। ਇਹ ਕੁੜੀਆਂ ਵਾਲੇ ਬਾਅਦ 'ਚੋਂ ਧਮਕੀਆਂ ਲਾਉਂਦੇ, ਇਸੇ ਕਾਰਨ ਦਬਾ ਲੈਂਦੇ ਆ। ਇਹ ਮੇਨ ਮੁੱਦਾ ਇਕੱਠੇ ਹੋਣ ਦਾ ਸਾਡਾ ਇਹੀ ਆ। ਇੱਥੇ ਸਰਕਾਰ ਨੂੰ ਬੇਨਤੀ ਆ ਵੀ ਅਸੀਂ ਇਨਸਾਫ ਦੀ ਮੰਗ ਕਰਦੇ ਆ। ਸੀਐਮ ਸਾਹਿਬ, ਸਾਨੂੰ ਇਸ ਜਿਹੜੇ ਪੰਜਾਬ ਪੁਲਿਸ ਆ ਇਹ ਕੋਈ ਕਾਰਵਾਈ ਨਹੀਂ ਕਰ ਰਹੀ, ਤਾਂ ਕਰਕੇ ਅਸੀਂ ਇਕੱਠੇ ਹੋ ਰਹੇ ਹਾਂ। ਅੱਜ ਥੋੜ੍ਹੇ ਹੋਏ ਆ, ਕੱਲ੍ਹ ਨੂੰ ਵੇਖ ਕੇ ਹੋਰ ਵੀ ਜ਼ਿਆਦਾ ਹੋਣਗੇ। ਜੇਕਰ ਕਾਰਵਾਈ ਕੋਈ ਹੁੰਦੀ ਆ ਲੋਕ ਇੰਨੇ ਨਾ ਕਾਹ ਤੋਂ ਇਕੱਠੇ ਹੁੰਦੇ? ਜਿਹੜੀ 12 ਕਰੋੜ ਰੁਪਈਏ ਦਾ ਘਪਲਾ ਹੋਇਆ, ਠੱਗੀ ਵੱਜੀ ਆ ਸਾਡੇ ਨਾਲ, ਜੇ ਠੱਗੀ ਦਾ ਇਨਸਾਫ ਮਿਲਿਆ ਹੁੰਦਾ, ਪਰਚੇ ਕੱਟੇ ਹੁੰਦੇ, ਤਾਂ ਲੋਕ ਕਾਹ ਤੋਂ ਇਕੱਠੇ ਹੁੰਦੇ? ਇਹ ਇਸੇ ਕਾਰਨ ਕਰਕੇ ਅਸੀਂ ਸੀਐਮ ਭਗਵੰਤ ਮਾਨ ਸਾਹਿਬ ਨੂੰ ਵੀ ਆਪਣਾ ਮੰਗ ਪੱਤਰ ਦੇਵਾਂਗੇ, ਡੀਜੀਪੀ ਗੌਰਵ ਯਾਦਵ, ਉਹਨਾਂ ਨੂੰ ਵੀ ਮੰਗ ਪੱਤਰ ਦੇਵਾਂਗੇ। ਇਹ ਤੋਂ ਬਾਅਦ ਇਕੱਠੇ ਹੋ ਕੇ ਅਸੀਂ Haryana high court, Punjab Haryana high court, ਉਹਦੇ ਵਿੱਚ ਰਿਟ ਵੀ ਪਾ ਰਹੇ ਹਾਂ ਵੀ ਪੰਜਾਬ ਦੇ ਵਿੱਚ ਆਹ ਹਾਲਾਤ ਆ, ਇੱਥੋਂ ਦੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਿਹੜਾ ਕੋਈ ਪੈਸੇ ਦੇ ਦਿੰਦਾ, ਜਿਹੜਾ ਕੋਈ ਸਿਫਾਰਸ਼ ਲਾ ਦਿੰਦਾ, ਪਹਿਲਾਂ ਕਹਿੰਦੇ ਪਰਚਾ ਹੋ ਜਾਊਗਾ, ਮੁੜ ਕੇ ਉਹਦੇ ਲਈ ਦੇ ਹੋ ਜਾਂਦੇ ਆ। ਇਸੇ ਕਾਰਨ ਕਰਕੇ ਵੱਧ ਤੋਂ ਵੱਧ ਇਕੱਠੇ ਹੋ ਮੇਰੇ ਵੀਰ, ਜਿਨ੍ਹਾਂ ਨਾਲ ਠੱਗੀ ਵੱਜੀ ਆ ਉੱਥੇ। ਹੁਣ ਮੈਂ ਇੱਕ ਚੀਜ਼ ਕਹਿਣਾ ਚਾਹਣਾ, ਜਿਹੜੇ ਮੁੰਡੇ ਆ 12-12 ਪਰਚੇ ਆ, ਜੇਲ੍ਹਾਂ ਕੱਟ ਕੇ ਆਏ ਆ, ਕੀ ਗੱਲ ਇਹ ਕਿਹੜਾ ਉੱਥੇ ਵੀ ਬਾਰਡਰ ਟੱਪ ਕੇ ਗਏ ਸੀਗੇ? ਉਹਨਾਂ ਦਾ ਤਾਂ ਚੱਲ ਹੱਕ ਵੀ ਬਣਦਾ ਜਿਹੜੇ 2 ਨੰਬਰ 'ਚ ਗਏ ਆ ਵੀ ਭਾਈ ਜੇਲ੍ਹ ਕੱਟ ਕੇ ਆਇਆ, ਚੱਲ ਕੋਈ ਨਹੀਂ ਵੀ 2 ਨੰਬਰ 'ਚ ਗਿਆ। ਇਹ ਆਪਦੀਆਂ ਵਿਆਹ ਕਰਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਘਰ ਵਾਲੀਆਂ ਦੇ ਉੱਤੇ ਇਹਨਾਂ ਨੇ ਪੈਸੇ ਲਾਏ ਆ ਤੇ ਉਹ ਇਹਨਾਂ ਨੂੰ ਜੇਲ੍ਹਾਂ ਕਰਾ ਰਹੀਆਂ, ਉੱਥੇ ਜੇਲ੍ਹਾਂ ਕਟਾ ਕੇ ਕੱਟ ਕੇ ਆ ਰਹੇ ਆ। ਤੇ ਇੱਥੇ ਜਿਹੜੇ ਪਰਿਵਾਰਾਂ ਨੇ ਅਸੀਂ ਘਰਾਂ ਦੇ ਘਰ ਲਾਤੇ, ਪੈਲਗੀਆਂ ਵਿਕ ਗਈਆਂ, ਮਾਂ ਪਿਓ ਡਿਪਰੈਸ਼ਨ 'ਚ ਆ, ਕਈਆਂ ਦੇ ਮਰ ਵੀ ਗਏ, ਮੁੰਡਾ ਬੈਠਾ ਦਾ ਦਾਦਾ ਨਹਿਰ 'ਚ ਛਾਲ ਮਾਰ ਕੇ ਮਰ ਗਿਆ, ਫੇਰ ਪਰਚਾ ਹੋਇਆ। ਤਾਂ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਐਡੀ ਵੱਡੀ ਠੱਗੀ ਹੋ, ਸਾਡੀ ਸਰਕਾਰ ਸਾਡੀ ਨਹੀਂ ਸੁਣ ਰਹੀ ਤੇ ਉਹ ਕੁੜੀਆਂ ਬਗਾਨੇ ਦੇਸ਼ 'ਚ ਜਾ ਕੇ ਸਾਡੇ ਤੇ ਪਰਚੇ ਕਰਾ ਰਹੀਆਂ। ਇਹ ਕਿੱਥੋਂ ਦਾ ਕਾਨੂੰਨ ਆ? ਇਹ ਇਸੇ ਚੀਜ਼ ਕਰਕੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ, ਇਹ ਚੀਜ਼ ਲਈ ਧਿਆਨ ਦਿੱਤਾ ਜਾਵੇ। ਪੁਲਿਸ ਕਿਸੇ ਦੀ ਸੁਣਵਾਈ ਨਹੀਂ ਕਰ ਰਹੀ, ਜੋ ਸਿਫਾਰਸ਼ ਚੱਲਦੀ ਹੈ ਜਾਂ ਪੈਸਾ ਚੱਲਦਾ। ਹੁਣ ਸਾਡੇ ਕੋਲ ਤਾਂ ਪੈਸਾ ਵੀ ਹੈ ਨਹੀਂ ਜਿਹੜਾ ਦੇ ਦਿਆਂਗੇ, ਮਜਬੂਰੀ 'ਚ ਕਈ ਬੰਦੇ ਦਿੰਦੇ ਵੀ ਆ। ਜਦੋਂ ਕਿ ਐਂ ਹੁੰਦਾ ਅਗਲੇ ਨੂੰ ਵੀ ਚਲੋ ਕੋਈ ਕਾਰਵਾਈ ਹੋ ਜੇ, ਚਲੋ ਲੈ ਲਓ ਪੈਸੇ ਹੀ ਲੈ ਲਓ। ਇਸੇ ਕਰ ਸਾਡੇ ਕੋਲੇ ਤਾਂ ਕਿਸੇ ਕੋਲੇ ਪੈਸਾ ਵੀ ਹੈ ਨਹੀਂ, ਸਾਰਾ ਘਰ ਅੱਗੇ ਲਾਈ ਬੈਠੇ ਆ। ਇਹ ਤੋਂ ਬਾਅਦ ਮੈਂ ਬੇਨਤੀ ਕਰਦਾ, ਡੋਗਰ ਸਰਪੰਚ ਪਿੰਡ ਉੱਗੋਕੇ, ਇਹਨਾਂ ਨੇ ਵੀ ਕਾਰਵਾਈ ਕਰਵਾਈ। ਅਸੀਂ ਦੋ ਤਿੰਨਾਂ ਬੰਦਿਆਂ ਨੇ ਬਹੁਤ ਜ਼ੋਰ ਲਾ ਕੇ ਕਾਰਵਾਈ ਕਰਵਾਈ ਆ। ਤੇ ਇਸ ਤੋਂ ਬਾਅਦ ਜਿੰਨੇ ਤੁਸੀਂ ਲੋਕ ਰਹੇ, ਜਿੰਨਿਆਂ ਦਾ ਘਪਲਾ ਹੋਇਆ, ਇਹ ਵੀ ਦਰਖਾਸਤਾਂ ਅੱਧਿਆਂ ਨੇ ਦਿੱਤੀਆਂ ਹੋਈਆਂ, ਅੱਧਿਆਂ ਦੀ ਹੋਈ ਨਹੀਂ, ਤਾਂ ਅੱਧਿਆਂ ਨੂੰ ਮੈਂ ਕਹਿੰਦਾ ਤੁਸੀਂ ਵੀ ਦਿਓ। ਤੇ ਇਸ ਤੋਂ ਬਾਅਦ ਡੋਗਰ ਸਰਪੰਚ ਉੱਗੋਕੇ ਇਹ ਤੁਹਾਨੂੰ ਦੱਸਣਗੇ।
ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਸੁਣੀਆਂ, ਸਾਡੀ ਅਸੀਂ ਸਾਲ ਤੋਂ ਉੱਪਰ ਹੋ ਗਿਆ, ਕੋਈ ਨਹੀਂ ਸੁਣਦਾ।
ਦੱਸੋ ਬਾਈ ਜੀ, ਇਸ ਤੋਂ ਬਾਅਦ ਸਾਰਿਆਂ ਨੇ ਨਾ
ਸਾਲ ਤੋਂ ਉੱਪਰ ਹੋ ਗਿਆ, ਕੰਪਲੇਂਟਾਂ ਦੇ ਕੋਲ ਭਰਿਆ ਪਿਆ ਝੋਲਾ।
ਮੈਂ ਕਾ ਵਿੱਚ ਤੁਸੀਂ ਸਾਰੇ।
ਇਸ ਤੋਂ ਬਾਅਦ ਸਾਰੇ ਮੀਡੀਆ ਨੇ ਕੱਲੇ ਕੱਲੇ ਦੀ ਬਾਈਟ ਲੈ ਲਓ, ਕੱਲੇ ਕੱਲੇ ਦੇ ਜਿੰਨੇ ਜਾਣੇ ਵੀ ਖੜੇ ਆ, ਸਾਰੇ ਜਾਣੇ ਨੇ ਮੀਡੀਆ ਨੂੰ ਦਿਓ ਬਾਈਟ ਕੱਲਾ ਕੱਲਾ।
ਜਿਹੜੇ ਐਮਐਲਏ ਐਮਪੀ ਆ, ਬਹੁਤ ਸਿਫਾਰਸ਼ਾਂ ਕਰਦੇ ਆ ਇਹਨਾਂ ਦੀਆਂ।
ਆਹ ਸਾਰੇ ਇਹੀ ਕੰਮ ਆ ਜੀ।
ਕਰਾਂ ਸਟਾਰਟ ਜੀ?
ਕਰੋ ਕਰੋ।
ਸਤਿ ਸ਼੍ਰੀ ਅਕਾਲ ਜੀ। ਮੈਂ ਡੋਗਰ ਸਰਪੰਚ, ਸਾਬਕਾ ਪਿੰਡ ਉਗੋਕੇ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਜੀ। ਮੈਂ ਆਪਣੇ ਬੇਟੇ ਸਰਬਜੀਤ ਸਿੰਘ ਦਾ ਵਿਆਹ 25 ਸਤੰਬਰ 2023 ਨੂੰ ਕਰਿਆ ਸੀ ਜੀ। ਮੈਂ ਬੇਨਤੀ ਇਹੀ ਕਰਦਾ ਪੰਜਾਬੀਆਂ ਨੂੰ, ਚਲੋ ਠੀਕ ਆ, ਮੈਂ ਲੰਬੀ ਸਟੋਰੀ ਨਹੀਂ ਲੈ ਕੇ ਜਾਊਂਗਾ। 41 ਲੱਖ ਰੁਪਈਆ ਮੈਂ ਕਰਜ਼ਾ ਚੁੱਕ ਕੇ ਲਾਇਆ ਸੀ, ਆਪਣੇ ਪੁੱਤ ਨੂੰ ਵਿਆਹਿਆ। ਪਹਿਲਾਂ ਵਿਆਹ ਕੀਤਾ ਜੀ, ਫਿਰ ਮਤਲਬ ਕਿ ਫੀਸਾਂ ਭਰੀਆਂ, GIC ਭਰੀ, ਫਿਰ ਉੱਥੇ ਜਾ ਕੇ ਮਤਲਬ ਕਿ ਕਿਰਨ ਕੌਰ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਜੀ। ਉੱਥੇ ਜਾ ਕੇ ਫੇਲ ਹੋ ਜਾਂਦੀ ਹੈ। ਮੈਨੂੰ ਫੇਰ ਜਾ ਕੇ 3.5 4 ਲੱਖ ਰੁਪਏ ਲਾਉਣਾ ਪੈਂਦਾ ਹੈ ਉਹਦਾ ਸਟੇਟਸ ਮੇਨਟੇਨ ਕਰਨ ਲਈ। ਉੱਥੇ ਜਾ ਕੇ ਜਦੋਂ ਮਤਲਬ ਕਿ ਆਪਦਾ ਸਟੱਡੀ ਕੰਪਲੀਟ ਕਰ ਲੈਂਦੀ ਹੈ, ਮੈਂ ਪੰਚਾਇਤਾਂ ਲੈ ਕੇ ਜਾਂਦਾ ਵੀ ਦੇਖੋ, ਮੇਰੇ ਮਤਲਬ ਕਿ ਬੇਟੇ ਦਾ ਵਰਕ ਪਰਮਿਟ ਅਪਲਾਈ ਨਹੀਂ ਕਰਿਆ, ਉਹਨੇ ਮਤਲਬ ਕਿ ਆਪਦਾ ਵਰਕ ਪਰਮਿਟ ਅਪਲਾਈ ਕਰ ਲਿਆ, ਵੀ ਤੁਸੀਂ ਇਦਾਂ ਜ਼ੁਲਮ ਨਾ ਕਮਾਓ ਤੇ ਤੁਸੀਂ ਮਤਲਬ ਕਿ ਉਹਨੂੰ ਸਮਝਾਓ ਬੇਟੀ ਨੂੰ। ਪੰਚਾਇਤਾਂ ਲੈ ਕੇ ਮੈਂ ਬਾਰ-ਬਾਰ ਜਾਂਦਾ ਰਿਹਾ ਜੀ, ਮੇਰੀ ਕੋਈ ਸੁਣਵਾਈ ਨਹੀਂ ਕਰੀ ਉਹਨਾਂ ਨੇ। ਚਲੋ ਠੀਕ ਹੈ ਜੀ, ਮੈਂ ਉਸ ਤੋਂ ਬਾਅਦ ਮੈਂ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਡਾਊਨ ਹੋ ਗਿਆ, ਪਰ ਮੈਂ ਇੰਨਾ ਜ਼ਿਆਦਾ ਟੈਨਸ਼ਨ ਦੇ ਵਿੱਚ ਸੀ, ਬੇਟਾ ਮੇਰਾ ਇੰਨਾ ਡਿਪਰੈਸ਼ਨ ਦੇ ਵਿੱਚ ਸੀ। ਮੈਂ ਉਹਨੂੰ ਸਮਝਾਇਆ, ਬੇਟਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਯਾਰ, ਮੈਂ ਸਭ ਕੁਝ ਸੈੱਟ ਕਰ ਲੂੰਗਾ। ਚਲੋ ਉਦੋਂ ਬਾਅਦ ਕਰਦੇ ਕਰਾਉਂਦੇ ਮੈਂ ਆਪਦੇ ਯਾਰਾਂ ਦੋਸਤਾਂ ਨਾਲ ਰਾਏ ਕੀਤੀ, ਮੈਂ ਦਰਖਾਸਤ ਦਿੱਤੀ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਜੀ ਨੂੰ। ਉਹਨਾਂ ਨੇ ਮੇਰੀ ਬਹੁਤ ਵਧੀਆ ਸੁਣਵਾਈ ਕੀਤੀ ਆ ਜੀ। ਚਲੋ ਮੈਂ ਮਤਲਬ ਕਿ ਵਧੀਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਪਰਿਵਾਰ ਨੂੰ ਬੁਲਾਇਆ, ਪਰਿਵਾਰ ਨੇ ਮਤਲਬ ਕਿ ਫਿਰ ਵੀ ਮਤਲਬ ਕਿ ਇਗਨੋਰ ਕਰਤਾ ਉਹਨਾਂ ਨੂੰ, ਬਲੌਕ ਮਤਲਬ ਕਿ ਸਾਨੂੰ ਵੀ ਬਲੌਕ ਕਰਤਾ, ਐਸਪੀ ਸਾਹਿਬ ਛਿੱਬਰ ਸਾਹਿਬ ਨੂੰ ਵੀ ਮਤਲਬ ਕਿ ਬਲੌਕ ਕਰਤਾ। ਜਦੋਂ ਉਹਨਾਂ ਨੂੰ ਬੁਲਾਇਆ ਵੀ ਤੁਸੀਂ ਆਓ, ਤੁਹਾਡੀ ਸ਼ਾਮ ਤਫਤੀਸ਼ ਹੋਵੋ, ਉਹ ਆਏ ਇੱਕ ਵਾਰ, ਦੋ ਵਾਰ, ਉਸ ਤੋਂ ਬਾਅਦ ਆਉਣਾ ਉਹਨਾਂ ਨੇ ਮਨਾ ਕਰਤਾ ਜੀ। ਚਲੋ ਉਹਨਾਂ ਨੇ ਮਤਲਬ ਕਿ ਡੀਏ ਲੀਗਲ ਦੀ ਰਿਪੋਰਟ ਲੈ ਕੇ ਉਹਨਾਂ ਤੇ ਮਤਲਬ ਕਿ ਪੰਜ ਜੀਆਂ ਤੇ ਪਰਚਾ ਦਰਜ ਕੀਤਾ, ਸਮੇਤ ਲੜਕੀ ਕਰਨ ਕੌਰ ਤੇ ਜੀ। ਔਰ ਮਾਤਾ ਹੁਣ ਇਸ ਟਾਈਮ ਅਰੈਸਟ ਕੀਤੀ ਹੋਈ ਆ, ਉਹ ਜੇਲ੍ਹ ਦੇ ਵਿੱਚ ਹੈ 17 ਸਤੰਬਰ ਦੀ। ਕੱਲ੍ਹ ਨੂੰ ਜਦੋਂ ਉਹਨਾਂ ਦੀ ਮਤਲਬ ਕਿ ਵਕੀਲ ਸਾਹਿਬ ਨੇ ਜ਼ਮਾਨਤ ਲਾਈ ਤਾਂ ਰਿਜੈਕਟ ਕਰਤੀ। ਜੱਜ ਸਾਹਿਬ ਨੇ ਵੀ ਬਹੁਤ ਵਧੀਆ ਫੈਸਲਾ ਦਿੱਤਾ ਜੀ। ਜੱਜ ਸਾਹਿਬ ਨੂੰ ਪਤਾ ਹੈ ਵੀ ਇਹ ਲੜਕੀਆਂ ਲੜਕਿਆਂ ਨੂੰ ਬੁਲਾ ਕੇ ਮੁੜ ਕੇ ਫਰਾਡ ਕਰ ਜਾਂਦੀਆਂ ਨੇ। ਜੱਜ ਸਾਹਿਬ ਨੇ ਇੱਕੋ ਹੀ ਆਰਡਰ ਕਰਤਾ ਵੀ ਮੈਡੀਏਸ਼ਨ ਕੋਰਟ ਦੇ ਵਿੱਚ ਲੈ ਕੇ ਜਾਓ, ਤੁਹਾਡਾ ਮੈਟਰ ਹੈ, ਬੈਠ ਕੇ ਇਹਨੂੰ ਨਿਬੇੜੋ, ਫਿਰ ਜ਼ਮਾਨਤ ਦੇਊਂਗਾ। ਉਹਨਾਂ ਨੇ ਰਿਜੈਕਟ ਕਰਤੀ ਉਹਦੀ ਮਾਂ ਦੀ ਜ਼ਮਾਨਤ। ਹੁਣ ਕੱਲ੍ਹ ਦੇ ਮੈਨੂੰ ਮਤਲਬ ਕਿ ਐਮਐਲਏ ਸਾਹਿਬ ਦਾ, ਮਤਲਬ ਕਿ ਹਲਕਾ ਸ਼ੁਤਰਾਣਾ ਜੀ ਦਾ ਫੋਨ ਆ ਰਿਹਾ ਵੀ ਤੁਸੀਂ ਬੈਠ ਕੇ ਸਰਪੰਚ ਸਾਹਿਬ ਨਿਬੇੜੋ, ਤੁਹਾਡੇ ਦੋ ਪਰਿਵਾਰਾਂ ਦਾ ਡਿਸਪਿਊਟ ਹੈ, ਤੁਸੀਂ ਇਹਨੂੰ ਬੈਠ ਕੇ ਹੈਂਡਲ ਕਰ ਲਓ। ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਜੇ ਤੁਹਾਡੇ ਕੋਲੇ ਪਰਿਵਾਰ ਆ ਗਿਆ ਤਾਂ ਤੁਸੀਂ ਇਹਨਾਂ ਨੂੰ ਬਿਠਾਓ। ਮੈਂ ਐਟ ਏ ਟਾਈਮ ਤੇ ਪਾਤੜਾਂ ਵਿਖੇ ਨਾਲ ਦੀ ਨਾਲ ਚੱਕੀ ਗੱਡੀ ਉੱਤੇ ਚਲਾ ਗਿਆ। ਮੈਂ ਕਿਹਾ ਮੈਂ ਤਾਂ ਹੱਥ ਬੰਨ੍ਹਦਾ ਫਿਰਦਾ, ਜੇ ਇਹਨਾਂ ਨੂੰ ਇਦਾਂ ਲੱਗਦਾ ਹੈ ਵੀ ਮੈਂ ਕੋਈ ਇਹਨਾਂ ਦੀ ਮਾਨਹਾਨੀ ਕਰਤੀ ਜਾਂ ਇਹਨਾਂ ਦੇ ਸਤਿਕਾਰ ਦੇ ਵਿੱਚ ਕੋਈ ਕੁਤਾਹੀ ਹੋ ਗਈ ਮੈਥੋਂ, ਇਹ 200 ਬੰਦਾ ਇਕੱਠਾ ਕਰ ਲੈਣਾ ਆਪਦੇ ਪਿੰਡ ਦਾ, ਮੈਂ ਪੈਰੀਂ ਹੱਥ ਲਾ ਦਿੰਦਾ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਆ। ਇਹ ਮੈਨੂੰ ਬਦਮਾਸ਼ ਦੱਸਦੇ ਆ, ਕਹਿੰਦੇ ਡੋਗਰ ਸਰਪੰਚ, ਉਹ ਉਲਟਾ ਮੈਨੂੰ ਸਮਾਣਾ ਕੋਰਟ ਚੋਂ ਨੋਟਿਸ ਭਜਾ ਦਿੱਤੇ, ਕਹਿੰਦੇ ਡੋਗਰ ਸਰਪੰਚ ਸਾਡੇ ਪਰਿਵਾਰ ਦੀਆਂ ਲੱਤਾਂ ਤੋੜੂਗਾ।
ਨੂੰ ਵੀ ਨਾ ਉਜਾੜੋ, ਇੱਥੇ ਬਹੁਤ ਸੋਹਣੇ ਰੁਜ਼ਗਾਰ ਚੱਲ ਰਹੇ ਨੇ। ਤੁਸੀਂ ਇੰਨੇ ਕੁ ਫਸ ਚੁੱਕੇ ਆ, ਮੈਂ ਹੱਥ ਬਾਰ-ਬਾਰ ਬੰਨ੍ਹ ਰਿਹਾ ਤੁਹਾਨੂੰ, ਤੁਸੀਂ ਆਪਦੇ ਪੁੱਤਾਂ ਨੂੰ ਇਕਲੌਤੇ, ਮੇਰਾ ਕੱਲਾ ਕੱਲਾ ਪੁੱਤ ਆ, ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਹਾਂ। ਮੈਂ ਬਹੁਤ ਵੱਡਾ ਗਲਤ ਫੈਸਲਾ ਲੈ ਲਿਆ ਜੋ ਕਰਜ਼ਾ ਚੱਕ ਕੇ ਆਪਦੇ ਪੁੱਤ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ, ਪਰ ਮੈਂ ਹੁਣ ਆਪਦੇ ਪੁੱਤ ਨੂੰ ਵਾਪਸ ਵੀ ਨਹੀਂ ਬੁਲਾ ਸਕਦਾ, ਇੰਨਾ ਕੁ ਜ਼ਿਆਦਾ ਫਸ ਚੁੱਕੇ ਆ। ਮੈਂ ਤੁਹਾਨੂੰ ਮਤਲਬ ਕਿ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਸਮਝਾ ਰਿਹਾ ਵੀ ਤੁਸੀਂ ਇਦਾਂ ਦਾ ਕਦਮ ਨਾ ਚੱਕਿਓ, ਅਸੀਂ ਫਸ ਚੁੱਕੇ ਹਾਂ, ਤੁਸੀਂ ਨਾ ਫਸੋ। ਜੇਕਰ ਤੁਸੀਂ ਇਹ, ਮੈਂ ਸਾਰੀਆਂ ਲੜਕੀਆਂ ਨੂੰ ਫਰਾਡ ਨਹੀਂ ਦੱਸ ਰਿਹਾ, 90% ਲੜਕੀਆਂ ਫਰਾਡ ਨੇ, 10% ਲੜਕੀਆਂ ਸਹੀ ਵੀ ਨੇ। ਮੇਰੇ ਰਿਸ਼ਤੇਦਾਰੀ ਦੇ ਵਿੱਚ ਮੇਰੇ ਮਾਮੇ ਦੀਆਂ ਨੂੰਹਾਂ ਨੇ, ਬਹੁਤ ਸੋਹਣੇ ਪਰਿਵਾਰ ਚੱਲ ਰਹੇ ਨੇ। ਕੋਈ ਇਦਾਂ ਦੇ ਸਾਰੀਆਂ ਲੜਕੀਆਂ ਫਰਾਡ ਨਹੀਂ ਹੁੰਦੀਆਂ, ਪਰ ਤੁਹਾਨੂੰ ਮੈਂ ਇਹੀ ਸੁਨੇਹਾ ਸੁਨੇਹਾ ਦੇਣਾ ਚਾਹੂੰਗਾ, ਤੁਸੀਂ ਮਤਲਬ ਕਿ ਇਦਾਂ ਦੇ ਫਰਾਡ ਤੋਂ ਬਚੋ, ਇੱਥੇ ਪੰਜਾਬ ਦੇ ਵਿੱਚ ਹੀ ਵਧੀਆ ਸੋਹਣਾ ਭਵਿੱਖ ਬਣਾਓ, ਇੱਥੇ ਵਧੀਆ ਸੋਹਣਾ ਰੁਜ਼ਗਾਰ ਚਲਾਓ ਜੀ।